ਆ ਕੇ 11 ਵਜੇ ਸਾਡੇ ਘਰ ਇਹ ਗੁੰਡਿਆਂ ਦਾ ਟੋਲਾ ਗਾਲਾਂ ਕੱਢਣ ਦਾ ਪੈ ਫਾਇਰ ਕਰਨ ਦਾ ਪਿਆ। ਪਰ ਆਣ ਕੇ ਤੇ ਫਿਰ ਇੱਥੇ ਆਣ ਕੇ ਆ ਬੂਹੇ ਤੇ ਗਾੜੀ ਗੋਲੀਆਂ ਚਲਾਈਆਂ ਤੇ ਗਾਲਾਂ ਕੱਢੀਆਂ ਬਹੁਤ ਜਿਆਦੀਆਂ। ਇਹ ਕੌਣ ਲੋਕ ਨੇ ਜਿਹਨਾਂ ਨੇ ਚਲਾਈ ਗੋਲੀ? ਹਲਕਾ ਸ਼ਹਿਰੀ ਹਰਗਵਿੰਦਪੁਰ ਸਾਹਿਬ ਦੇ ਪਿੰਡ ਖੋਜਾਲਾ ਵਿੱਚ ਫਾਇਰਮ ਹੋਣ ਦਾ ਮਾਮਲਾ ਸਾਹਮਣੇ ਆਇਆ ਹੈ ਇਸ ਸਬੰਧੀ ਜਾਣਕਾਰੀ ਦਿੰਦਿਆਂ ਪੀਐਸਪੀ ਸ਼੍ਰੀ ਹਰਗਵਿੰਦਪੁਰ ਸਾਹਿਬ ਸਰਦਾਰ ਹਰਕ੍ਰਿਸ਼ਨ ਸਿੰਘ ਨੇ ਦੱਸਿਆ ਕਿ ਹਰਪ੍ਰੀਤ ਸਿੰਘ ਹੈਪੀ ਪੁੱਤਰ ਰਸ਼ਪਾਲ ਸਿੰਘ ਵਾਸੀ ਖੋਜਾਲਾ ਦਾ ਬੂਟਾ ਸਿੰਘ ਪੁੱਤਰ ਸਾਧੋ ਸਿੰਘ ਨਾਲ ਇੱਕ ਕੰਦ ਨੂੰ ਲੈ ਕੇ ਝਗੜਾ ਚੱਲ ਰਿਹਾ ਸੀ ਇਸੇ ਗੱਲ ਤੋਂ ਬੀਤੀ ਰਾਤ ਲਗਭਗ 11 ਵਜੇ ਦੇ ਕਰੀਬ ਹਰਪ੍ਰੀਤ ਸਿੰਘ ਹੈਪੀ ਵੱਲੋਂ ਹਵਾਈ ਫਾਇਰ ਕੀਤੇ ਗਏ ਜਿਸ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਹਰਪ੍ਰੀਤ ਸਿੰਘ ਹੈਪੀ ਅਤੇ ਉਸ ਦੇ ਸਾਥੀਆਂ ਉੱਪਰ ਕਾਨੂੰਨ ਮੁਤਾਬਕ ਬੰਦੀਆਂ ਤਰਾਵਾ ਅਦੀਨ ਥਾਣਾ ਕੁਮਾਨ ਵਿੱਚ ਮੁਕੱਦਮਾ ਦਰਜ ਕੀਤਾ ਗਿਆ ਹੈ ਅਤੇ ਦੋਸ਼ੀਆਂ ਦੀ ਭਾਲ ਜਾਰੀ ਹੈ। ਭਾਈ ਕਿਹਨਾਂ ਦਾ ਮੇਰਾ ਲਾਲ ਕਵਿੰਦਰ ਸਿੰਘ ਕਿੱਥੋਂ ਰਹਿਣ ਵਾਲੇ ਹੋ ਪਿੰਡ ਸਾਲਾ ਜੀ ਤੇ ਰਾਤ ਨੂੰ ਘਟਨਾ ਵਪਰੀ ਕੀ ਕੀ ਗੱਲ ਹੋਈ ਸੀ ਰਾਤ ਘੱਲ ਕੋਈ ਵੀ ਨਹੀਂ ਜੀ ਖਾ ਪੀ ਕੇ ਸੁੱਤੇ ਸੀ ਆ ਕੇ 11 ਵਜੇ ਸਾਡੇ ਘਰ ਤੇ ਗੁੰਡਿਆਂ ਦਾ ਟੋਲਾ ਗਾਲਾਂ ਕੱਢਣ ਦਾ ਪੈ ਫਾਇਰ ਕਰਨ ਦਾ ਪਿਆ ਨਾਈ ਰੋੜੇ ਵੀ ਮਾਰੇ ਗਏ ਤੋ ਸਾਡੇ ਘਰ ਵੀ ਮਾਰੇ ਉਹ ਪਰਲੇ ਘਰ ਵੀ ਮਾਰੇ ਇਹ ਕੌਣ ਲੋਕ ਸਨ ਸਾਡੇ ਗੰਦੀਆਂ ਗਾਲਾਂ ਗੱਡੀਆਂ ਨਾਲਿਆਂ ਦੇ ਬਾਹਰ ਨਿਕਲੋ ਤੁਹਾਨੂੰ ਮਾਰ ਦੇਣਾ ਅੱਜ ਇਹ ਕੌਣ ਲੋਕ ਸਨ ਇਹ ਸਾਡੇ ਪਿੰਡੋਂ ਹੀ ਆ ਕੁਵਲਟੀ ਜੀ ਹਾਂ ਜੀ ਇਹ ਪਹਿਲਾਂ ਵੀ ਲੱਗਦੀ ਪਹਿਲਾਂ ਅੱਜ ਤੋਂ 2 ਸਾਲ ਪਹਿਲਾਂ ਸਾਡੇ ਵਿਆਹ ਦੇ ਚਾਚੇ ਦੇ ਮੁੰਡੇ ਦੇ ਵਿੱਚ ਇਹਨਾਂ ਗੱਡੀ ਪੰਨੀ ਖੱਡੀ ਵਾਦੇ ਵਿੱਚ ਇਹਨਾਂ ਹੱਡੀ 80 ਫੁੱਟ ਲੰਮੀ ਕੰਧ ਢਾਈ 40 ਰਾਤ ਗੁੰਡੇ ਲਿਆ ਗਏ ਪਰ ਉਦੋਂ ਪੁਲਿਸ ਨੇ ਕੋਈ ਕਾਰਵਾਈ ਨਹੀਂ ਕੀਤੀ ਕਿਉਂਕਿ ਪੰਚਾਇਤ ਇਹਨਾਂ ਦੀ ਸੀ ਹੈ ਤੇ ਹੁਣ ਹੁਣ ਪੁਲਿਸ ਨੇ ਅੱਜ ਪਰਚਾ ਦਰਜ ਕੀਤਾ ਵੇਖੋ ਕੀ ਕਾਰਵਾਈ ਕਰਦੇ ਆ ਮਾ ਖਾਡੀ ਜਾਨ ਨੂੰ ਖਤਰਾ ਖਤਰਾ ਕਿੰਨੇ ਲੋਕ ਸੰਗਲੀ ਸਾਨੂੰ ਪੈ ਸਕਦਾ ਕਿੰਨੇ ਲੋਕ ਸੰਗ ਇਹ ਚਾਰ ਲੋਕ ਸੀ ਬਾਕੀ ਆਦਮ ਛੱਤੇ ਪਤਾ ਨਹੀਂ ਕਿੰਨੇ ਕਿਨਾਂ ਦੇ ਨਾਲ ਰਾਤ ਕੋਈ ਪਤਾ ਨਹੀਂ ਲੱਗਾ ਮੇਨ ਬੰਦਾ ਕੌਣ ਸੀ ਹੈ ਮੇਨ ਹਰਪ੍ਰੀਤ ਸਿੰਘ ਆ ਜੀ ਇੱਥੇ ਦਾ ਸਾਨੂੰ ਰਸ਼ਪਾਲ ਸਿੰਘ ਜਾਲਾ ਹਾਂਜੀ ਤੇ ਕੀ ਮੰਗ ਕਰਦੇ ਮੰਗ ਕਰਦੇ ਸਾਨੂੰ ਹਿੰਸਾਬ ਚਾਹੀਦਾ ਸਾਡੀ ਜਾਨ ਨੂੰ ਖਤਰਾ ਸਾਡੀ ਨਾਲ ਕੋਈ ਪੁਲਿਸ ਮਸਦ ਕਰਦਾ ਨਾ ਉਹਦਾ ਕਰਦੇ ਸਾਡਾ ਉਥੇ ਥਾਂ ਆਪਣਾਵਾ ਤੇ ਇਹਨਾਂ ਪੰਚਾਇਤੀ ਬਣਾ ਕੇ ਤੇ ਉਹਦੇ ਵਿੱਚ ਵੀ ਸ਼ੈੱਡ ਬਣਾ ਦਿੱਤਾ ਗਿਆ ਹੈ ਤੇ ਸਰਕਾਰੀ ਨਲਕਾ ਸਾਡੇ ਗੇਟ ਦੇ ਗਾੜੀ ਲਾ ਦਿੱਤਾ ਗਿਆ ਤੁਸੀਂ ਖੁਦ ਜਾ ਕੇ ਵੇਖ ਲਓ ਕਿ ਗੇਟ ਸਾਡਾ ਬੰਦ ਵਾ ਗਾੜੀ ਨਾਲ ਤਾਂ ਲੱਗਾ ਇਹ ਪੁੱੜਦੇ ਨਹੀਂ ਸਾਡਾ ਗੇਟ ਖਾ ਕੇ ਆਜਾਈ ਚਾਲੂ ਕਰਾਈ ਜਾਵੇ ਪਰ ਨਹੀਂ ਕੋਈ ਕਾਰਵਾਈ ਨਹੀਂ ਕਰਦਾ ਕਿੰਨੇ ਰਾਊਂਡ ਫੇਰੋਂ ਕੋਈ ਹੈ ਹਾਂਜੀ ਕਿੰਨੇ ਰਾਊਂਡ ਫੇਰੋਂ ਕੋਈ ਰਾਤ 15 ਰਾਊਂਡ ਜੀ ਠੀਕ ਹੈ ਜੀ ਹੋਲ ਸਾਈ ਹੀ ਸਿਰੇ ਸਾਰਾ ਲੈ ਕੇ ਗਈ ਹੈ ਹਾਂਜੀ ਕੋ ਲਿਖਤੀ ਸ਼ਿਕਾਇਤ ਦਿੱਤੀ ਹੈ ਹਾਂਜੀ ਹਾਂਜੀ ਠੀਕ ਹੈ ਲਿਖਤੀ ਸ਼ਿਕਾਇਤ ਹੋ ਗਈ ਹੈ ਜੀ ਹਾਂਜੀ ਭਾਈ ਕੀ ਨਾਮ ਹੈ ਕਿਹੜਾ ਪਿੰਡ ਦਾ ਨਾਮ ਜਰਨੈਲ ਸਿੰਘ ਹੈ ਜੀ ਸਾਬਾ ਸਰਪੰਚ ਪਿੰਡ ਖਿਆਲਾ ਤੇ ਕਿਹੜਾ ਘਟਣਾ ਵਾਪਰੀ ਵੀ ਇੱਥੇ ਘਟਣਾ ਜੀ ਰਾਤੀ ਇਹ ਬੂਟਾ ਸਿੰਘ ਦੇ ਘਰ ਦੇ ਡਾਗੇ ਗੋਲੀ ਚੱਲਾਈ ਗਈ ਜੀ ਨਾਲੇ ਗਾਲਾਂ-ਗੋਲਾਂ ਕੱਢੀਆਂ ਗਈਆਂ ਉੱਥੇ ਨਾਲੇ ਰੋੜੇ-ਰੂੜੇ ਮਾਰੇ ਗਏ ਆ ਜੀ ਮੁੜ ਕੇ ਉਸ ਤੋਂ ਬਾਅਦ ਜੋ ਉਧਰੋਂ ਐਨੂੰ ਆਏ ਆ ਅਸੀਂ ਇੱਧਰੋਂ ਆਣ ਕੇ ਤੇ ਫਿਰ ਇੱਥੇ ਆਣ ਕੇ ਆ ਬੂਹੇ ਤੇ ਗਾੜੀ ਗੋਲੀਆਂ ਚਲਾਈਆਂ ਤੇ ਗਾਲਾਂ ਕੱਢੀਆਂ ਬਹੁਤ ਜ਼ਿਆਦੀਆਂ ਇੱਥੋਂ ਗਾੜੀ ਜਾ ਕੇ ਫਿਰ ਚੌਂਕ 'ਚ ਗਏ ਉੱਥੇ ਇਹ ਕਰਕੇ ਨਾ ਤੇ ਇੱਥੇ ਗੋਲੀ ਚੱਲਦੀ ਹੈ ਇਹ ਹੈ ਜਗਤਾਰ ਸਿੰਘ ਦਾ ਜੀ ਮੇਰਾ ਪੁਰਾਣਾ ਭਰਾ ਹੀ ਆ ਠੀਕ ਹੈ ਜੀ ਤੇ ਉੱਥੋਂ ਫਿਰ ਚੌਂਕ 'ਚ ਜਾ ਕੇ ਫਿਰ ਇਦਾਂ ਹੀ ਗੋਲੀਆਂ ਬਹੁਤ ਜ਼ਿਆਦੀਆਂ ਉੱਥੇ ਵੀ ਚਲਾਈਆਂ ਇਹਨਾਂ ਨੇ ਤੇ ਕੀ ਕਾਰਨ ਸਮਝਦੇ ਜਿਹੜੀ ਗੋਲੀ ਚੱਲੀ ਹੈ ਕਾਰਨ ਇਹ ਵੀ ਉੱਥੇ ਉਹਨਾਂ ਦਾ ਕੋਈ ਗੇਟ ਦੇ ਕੋਠੀ ਤੇ ਚੱਲਦਾ ਉਹ ਗੇਟ ਦਾ ਚੱਕਰ ਜੀ ਉਹ ਕੋਈ ਤਰਕਾਸਤਰਕੂਸ਼ ਮੇਰੇ ਹਿਸਾਬ ਨਾਲ ਦਿੱਤੀ ਐ ਐਸਐਸਪੀ ਸਾਹਿਬ ਨੂੰ ਵੀ ਸਾਡਾ ਕੋਰਟ ਦੇ ਹਿਸਾਬ ਨਾਲ ਜੋ ਫੈਸਲਾ ਹੋਇਆ ਵਾ ਉਸ ਹਿਸਾਬ ਨਾਲਾਨੂੰ ਇਨਸਾਫ ਦਿਵਾਇਆ ਜਾਵੇ ਦਰਵਾਜ਼ਾ ਗੇਟ ਜਿਹੜਾ ਖੁਲਾਇਆ ਜਾਵੇ ਉਹਦੇ ਸਬੰਧ ਚ ਕਿਤੇ ਫੋਨ ਫੋਨ ਮੇਰੇ ਹਿਸਾਬ ਨਾਲ ਆਏ ਇਹਨਾਂ ਨੂੰ ਕੱਲ ਉਹਦੇ ਸਬੰਧ ਚ ਫਿਰ ਇਹਨਾਂ ਪੀ ਖਾ ਕੇ ਤੇ ਇਦਾਂ ਕੋਈ ਇਹ ਕੌਣ ਲੋਕ ਨੇ ਜਿਹਨਾਂ ਨੇ ਚਲਾਈ ਗੋਲੀ ਇਹ ਹਰਪ੍ਰੀਤ ਸਿੰਘ ਆ ਜਿਹੜੇ}{|\text{ਰਿਸ਼ਪਾਲ ਸਿੰਘ}|} ਕਿੰਨੇ ਲੋਕ ਸਨ ਇਹ 5-6 ਜਣੇ ਸੀ ਤੇ ਕੀ ਮੰਗ ਕਰਦੇ ਆ ਅਸੀਂ ਕੀ ਮੰਗ ਕਰਦੇ ਆ ਅਸੀਂ ਇਨਸਾਫ ਚਾਹੁੰਦੇ ਆ ਵੀ ਇਨਸਾਫ ਹੋਣਾ ਚਾਹੀਦਾ ਵਾ ਇਹ ਗੁੰਡਾਗਰਦੀ ਨਹੀਂ ਚੱਲਣੀ ਚਾਹੀਦੀ। ਪਤੀ 112 ਤੇ ਕੰਪਲੀਟ ਆਈ ਸੀ ਕਿ ਇੱਕ ਹੈਪੀ ਨਾਦਰੰਦਾ ਖਜਾਲੇ ਦੇ ਵਿੱਚ ਉਹਨੇ ਗੋਲੀਆਂ ਚਲਾਈਆਂ। ਜੀ ਉਹ ਅਸੀਂ ਚਾਕੇ ਇਹਦਾ ਵੈਰੀਫਾਈ ਕੀਤਾ ਉਹਨੇ ਆਪਣੇ ਲਾਇਸੈਂਸੀ ਹਸਿਆਰ ਦੇ ਨਾਲ ਆਪਣਾ ਧਮਕੀਆਂ ਦੇ ਕੇ ਸਰਪਰਸਨ ਗੋਲੀ ਚਲਾਈ ਉਹਦੇ ਧਾਰਤੇ ਜਿਹੜੀ ਅਸੀਂ ਆਪਣਾ ਪਰਚਾ ਦਰਜ ਕਰਕੇ ਜਿਹੜੀ ਅਗਲੀ ਇਨਵੈਸਟੀਗੇਸ਼ਨ ਸ਼ੁਰੂ ਕਰ ਦਿੱਤੀ ਹੈ ਸਰ ਕੀ ਕਰਨ ਫਾਇਰਿੰਗ ਕਰਨ ਦਾ ਇਹਨਾਂ ਦਾ ਕੋ ਪਹਿਲਾਂ ਕੋਈ ਆਪਸ ਵਿੱਚ ਹੀ ਲੜਾਈ ਝਗੜਾ ਆ ਕੋਈ ਕੰਨ ਤੋਂ ਲੈ ਕੇ ਲੜਾਈ ਝਗੜਾ ਚੱਲਿਆ ਸੀ ਜਿਹਦੇ ਕਰਕੇ ਇਹਨਾਂ ਦੀ ਟਸਲ ਚਲਦੀ ਸੀ ਪਰੰਤੂ ਇਹਨੇ ਜਿਹੜਾ ਹੈਪੀ ਆ ਹੈਪੀਸਿੰਗ ਹੈਪੀ ਇਹਨੇ ਜਤੀ ਜਤੀ ਕੀਤੀ ਹੈ ਇਹਨੇ ਆਪਣੇ ਲਾਇਸੈਂਸੀ ਹਿਸਿਆਰ ਦੇ ਨਾਲ ਜਾ ਕੇ ਸ਼ਰੀ ਅੰਗੂਲੀਆਂ ਚਲਾਈਆਂ ਹਵਾਈ ਫਾਇਰ ਕੀਤੀ ਨੇ ਤੇ ਜਿਹੜਾ ਅਸੀਂ ਇਹਦੇ ਖਿਲਾਫ ਪੰਦੀ ਕਰ ਵੀ ਕਰਕੇ ਅਗਲੀ ਕਰ ਵੀ ਕੀਤੀ ਹੈ ਮੌਕੇ ਤੋਂ ਥੋੜੀ ਜਾਣਕਾਰੀ ਇਕੱਠੀ ਕੀਤੀ ਪਤਾ ਲੱਗਾ ਕਿ ਦੋ ਤਿੰਨ ਜਗ੍ਹਾ ਪਿੰਡ ਦੇ ਬਦਲ ਨੂੰ ਫਾਇਰਿੰਗ ਕੀਤੀ ਗਈ ਹੈ ਦੋ ਜਗ੍ਹਾ ਇੱਕ ਦੋ ਜਗ੍ਹਾ ਕੀਤੀ ਆ ਉਹਨੇ ਇੱਕ ਆਪਣਾ ਚੌਂਕ ਦੇ ਵਿੱਚ ਕੀਤੀ ਕਿਸੇ ਕਰ ਦੇ ਕੇ ਜਾ ਕੀਤੀ ਤੇ ਇਹਦਾ ਕੋ ਬੈਕਗਰਾਉਂਡ ਕਿਵੇਂ ਦੀ ਹੈ ਹੈਪੀ ਦੀ ਉਹਦੇ ਸਬੰਧ ਵਿੱਚ ਸਾਡੀ ਇਨਵੈਸਟੀਗੇਸ਼ਨ ਚੱਲਦੀ ਹੈ ਬੈਕਗਰਾਉਂਡ ਤਾਂ ਫਿਲਹਾਲ ਦੇ ਅਸੀਂ ਇਨਵੈਸਟੀਗੇਸ਼ਨ ਸਾਡੀ ਚੱਲਦੀ ਹੈ ਨਵੇਂ ਸਿੱਖੇ ਦਾ ਮੈਟਰ ਦੇਖ ਰਹੇ ਹਾਂ ਧੰਨਵਾਦ ਜੀ